ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਰਾਗੁ ਗਉੜੀ ਭਗਤਾਂ ਕੀ ਬਾਣੀ ਗਉੜੀ ਕਬੀਰ ਜੀ। ਅਵਰ ਮੁਏ ਕਿਆ ਸੋਗ ਕਰੀਜੈ, ਤੋ ਕੀਜੈ ਜੋ ਆਪਨ ਜੀਜੈ। ਮੈਂ ਨਾ ਮਰਿਓ ਮਰਿਬੋ ਸੰਸਾਰਾ, ਅਬ ਮੋਇ ਮਿਲਿਓ ਹੈ ਜੀਵਨ ਹਾਰਾ। ਰਹਾਉ। ਈਹਾ ਦੇਹੀ ਪਰਮਲ ਮਹਕੰਦਾ, ਤਾ ਸੁਖ ਬਿਸਰੇ ਪਰਮਾਨੰਦਾ। ਕੁਅਟਾ ਏਕ ਪੰਚ ਪਨਿਹਾਰੀ, ਟੂਟੀ ਲਾਜ ਪਰੈ ਮਤ ਹਾਰੀ। ਕਹੁ ਕਬੀਰ ਇਕ ਬੁੱਧ ਵਿਚਾਰੀ, ਨਾ ਉਹ ਕੁਅਟਾ ਨਾ ਪਨਿਹਾਰੀ। ਕਿਸੇ ਦੀ ਮੌਤ ਵੇਲੇ ਸੋਗ ਮਨਾਉਣ ਦਾ ਕੋਈ ਮਤਲਬ ਨਹੀਂ। ਸੋਗ ਤਦੋਂ ਮਨਾਇਆ ਜਾਏ ਜੇ ਆਪ ਸਦਾ ਜਿਉਂਦਾ ਰਹਿਣਾ ਹੋਵੇ। ਮੈਂ ਸੰਸਾਰ ਵਾਂਗ ਨਹੀਂ ਮਰਾਂਗਾ, ਕਿਉਂਕਿ ਹੁਣ ਮੈਨੂੰ ਜ਼ਿੰਦਗੀ ਦੇਣ ਵਾਲਾ ਪ੍ਰਭੂ ਮਿਲ ਗਿਆ ਹੈ। ਰਹਾਉ। ਮਨੁੱਖ ਇਸ ਸਰੀਰ ਨੂੰ ਅਨੇਕਾਂ ਸੁਗੰਧੀਆਂ ਲਾ ਕੇ ਮਹਿਕਾਉਂਦਾ ਹੈ, ਪਰ ਇਹਨਾਂ ਸੁੱਖਾਂ ਵਿੱਚ ਪਰਮ ਆਨੰਦ ਦੇਣ ਵਾਲਾ ਪਰਮਾਤਮਾ ਹੀ ਭੁੱਲ ਜਾਂਦਾ ਹੈ। ਇਹ ਸਰੀਰ ਮੰਨੋ ਇੱਕ ਨਿੱਕਾ ਜਿਹਾ ਖੂਹ ਹੈ। ਪੰਜ ਗਿਆਨ ਇੰਦਰੇ ਪੰਜ ਚਰਖੜੀਆਂ ਹਨ। ਮਾਰੀ ਹੋਈ ਮੱਤ ਸ਼ਰਮ ਤੋਂ ਬਗੈਰ ਪਾਣੀ ਭਰ ਰਹੀ ਹੈ। ਕਬੀਰ ਜੀ ਆਖਦੇ ਹਨ, ਜਦੋਂ ਗਿਆਨ ਦੇ ਵਿਚਾਰਾਂ ਵਾਲੀ ਬੁੱਧੀ ਜਾਗ ਪਈ ਤਾਂ ਇਹ ਸਰੀਰਕ ਮੋਹ ਨਹੀਂ ਰਿਹਾ ਤੇ ਨਾ ਹੀ ਉਹ ਇੰਦਰੇ ਰਹੇ। ਗਉੜੀ ਕਬੀਰ ਜੀ। ਅਸਥਾਵਰ ਜੰਗਮ ਕੀਟ ਪਤੰਗਾ, ਅਨਿਕ ਜਨਮ ਕੀਏ ਬਹੁ ਰੰਗਾ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਇ ਆਏ। ਰਹਾਉ। ਜੋਗੀ ਜਤੀ ਤਪੀ ਬ੍ਰਹਮਚਾਰੀ, ਕਬਹੂ ਰਾਜਾ ਛਤਰਪਤੀ ਕਬਹੂ ਭਿਖਾਰੀ। ਸਾਕਤ ਮਰੈ ਸੰਤ ਸਭ ਜੀਵੇ, ਰਾਮ ਰਸਾਇਣ ਰਸਨਾ ਪੀਵੇ। ਕਹੁ ਕਬੀਰ ਪ੍ਰਭ ਕਿਰਪਾ ਕੀਜੈ, ਹਾਰ ਪਰੇ ਅਬ ਪੂਰਾ ਦੀਜੈ। ਅਸੀਂ ਰੁੱਖ, ਪਸ਼ੂ, ਪੰਛੀ, ਕੀੜੇ ਪਤੰਗੇ ਜਿਹੇ ਕਈ ਕਿਸਮਾਂ ਦੇ ਜਨਮਾਂ ਵਿੱਚ ਆ ਚੁੱਕੇ ਹਾਂ। ਜਦੋਂ ਅਸੀਂ ਆਪਣੀ ਮਾਂ ਦੀ ਕੁੱਖ ਵਿੱਚ ਆਏ ਤਾਂ ਇਸ ਤੋਂ ਪਹਿਲਾਂ ਅਸੀਂ ਕਈ ਜੂਨਾਂ ਵਿੱਚ ਪੈਂਦੇ ਗਏ। ਰਹਾਉ। ਕਦੇ ਅਸੀਂ ਜੋਗੀ ਬਣੇ, ਕਦੇ ਜਤੀ, ਕਦੇ ਤਪਸਵੀ, ਕਦੇ ਬ੍ਰਹਮਚਾਰੀ ਹੋਏ, ਕਦੇ ਅਸੀਂ ਛਤਰਪਤੀ ਰਾਜਾ ਬਣੇ ਤੇ ਕਦੇ ਮੰਗਤੇ ਬਣ ਗਏ। ਜੋ ਪਰਮਾਤਮਾ ਨੂੰ ਨਹੀਂ ਮੰਨਦੇ, ਉਹ ਮਰਦੇ ਰਹਿੰਦੇ ਹਨ, ਪਰ ਸੰਤ ਸਾਰੇ ਜਿਉਂਦੇ ਰਹਿੰਦੇ ਹਨ। ਉਹ ਜੀਭ ਨਾਲ ਪ੍ਰਭੂ ਦੇ ਨਾਮ ਦਾ ਰਸ ਪੀਂਦੇ ਰਹਿੰਦੇ ਹਨ। ਕਬੀਰ ਜੀ ਬੇਨਤੀ ਕਰਦੇ ਹਨ, ਹੇ ਪ੍ਰਭੂ, ਆਪਣੀ ਕਿਰਪਾ ਕਰੋ, ਕਿਉਂਕਿ ਹੁਣ ਥੱਕ ਕੇ ਹਾਰ ਗਏ ਹਾਂ। ਹੁਣ ਸਾਨੂੰ ਪੂਰਾ ਗਿਆਨ ਬਖਸ਼ੋ। ਗਉੜੀ ਕਬੀਰ ਜੀ ਕੀ ਨਾਲ ਰਲਾਏ ਲਿਖਿਆ ਮਹਲਾ ਪੰਜਵਾਂ। ਐਸੋ ਅਚਰਜ ਦੇਖਿਓ ਕਬੀਰ, ਦਧ ਕੈ ਪੋਲੇ ਵਿਰੋਲੇ ਨੀਰ। ਰਹਾਉ। ਹਰੀ ਅੰਗੂਰੀ ਗਧਾ ਚਰੈ, ਨਿਤ ਉਠ ਹਾਸੈ ਹੀਗੈ ਮਰੈ। ਮਾਤਾ ਭੈਂਸਾ ਅਮੂਹਾ ਜਾਇ, ਕੁਦ ਕੁਦ ਚਰੈ ਰਸਾਤਲ ਪਾਇ। ਕਹੁ ਕਬੀਰ ਪ੍ਰਗਟ ਭਈ ਖੇਡ, ਲੇਲੇ ਕੋ ਚੂਗੈ ਨਿਤ ਭੇਡ। ਰਾਮ ਰਮਤ ਮਤ ਪ੍ਰਗਟੀ ਆਈ, ਕਹੁ ਕਬੀਰ ਗੁਰ ਸੋਝੀ ਪਾਈ। ਕਬੀਰ ਜੀ ਆਖਦੇ ਹਨ, ਮੈਂ ਇੱਕ ਅਜੀਬ ਤਮਾਸ਼ਾ ਵੇਖਿਆ ਹੈ ਕਿ ਮਨੁੱਖ ਦਹੀਂ ਦੇ ਭੁਲੇਖੇ ਪਾਣੀ ਰਿੜਕ ਰਿਹਾ ਹੈ। ਰਹਾਉ। ਮੂਰਖ ਜੀਵ ਮਨ ਭਾਉਂਦੇ ਵਿਕਾਰ ਮਾਣਦਾ ਹੈ। ਇਸ ਤਰ੍ਹਾਂ ਹੱਸਦਾ ਤੇ ਖੋਤੇ ਵਾਂਗ ਹੀਂਗਦਾ ਰਹਿੰਦਾ ਹੈ।
ਮਸਤੇ ਹੋਏ ਸੰਢੇ ਵਰਗਾ ਮਨ ਅਮੋੜਪੁਣਾ ਕਰਦਾ ਹੈ। ਉਹ ਨੱਚਦਾ ਕੁੱਦਦਾ ਵਿਕਾਰਾਂ ਦੀ ਖੇਤੀ ਚੋਗਦਾ ਰਹਿੰਦਾ ਹੈ ਤੇ ਨਰਕ ਵਿੱਚ ਪੈ ਜਾਂਦਾ ਹੈ। ਕਬੀਰ ਜੀ ਆਖਦੇ ਹਨ, ਇਹ ਅਜੀਬ ਤਮਾਸ਼ਾ ਪ੍ਰਗਟ ਹੋ ਗਿਆ ਹੈ। ਸੰਸਾਰੀ ਜੀਵਾਂ ਦੀ ਬੁੱਧੀ ਮਨ ਦੇ ਪਿੱਛੇ ਲੱਗੀ ਰਹਿੰਦੀ ਹੈ। ਗੁਰੂ ਅਰਜਨ ਦੇਵ ਜੀ ਸੰਬੋਧਨ ਕਰਦੇ ਹਨ, ਹੇ ਕਬੀਰ, ਗੁਰੂ ਨੇ ਸਮਝ ਬਖਸ਼ੀ ਹੈ। ਪ੍ਰਭੂ ਦੀ ਬੰਦਗੀ ਵਿੱਚ ਜੁੜਨ ਨਾਲ ਬੁੱਧੀ ਜਾਗ ਪਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।